ਗੁਰਾਇਆ ਦੇ ਵਾਰਡ ਨੰਬਰ 7 ਦੇ ਮੋਹੱਲਾ ਗੁਰੂ ਨਾਨਕ ਪੁਰ ਅਛਤੀਆਂ ਦਾ ਸਬਿਆਚਾਰਕ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਮਨਾਇਆ ਗਿਆ ਜਿਸ ਚ ਵਾਰਡ ਦੇ ਕਾਉਂਸਲਰ ਅੰਜੂ ਅਟਵਾਲ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇਨਚਾਰਜ ਸੰਜੇ ਅਟਵਾਲ ਗੁਰਾਇਆ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਨੇ ਰਿਬਨ ਕੱਟ ਕੇ ਤੀਆਂ ਦੇ ਪ੍ਰੋਗਰਾਮ ਦਾ ਉਦਘਾਟਨ ਕੀਤਾ ਇਸ ਮੌਕੇ ਅੰਜੂ ਅਟਵਾਲ ਐਡਵੋਕੇਟ ਪ੍ਰੀਤੀ ਸ਼ਰਮਾ ਕੰਤਾ ਕੁਲਵਿੰਦਰ ਕੌਰ ਸੀਤਾ ਦੇਵੀ ਨਿਰਮਲ ਆਸ਼ਾ ਐਲਜ ਸਲਮਾ ਜਸਸੀ ਪ੍ਰੀਤੀ ਡੋਲੀ ਕਰਤਾਰ ਕੌਰ ਪ੍ਰਿਆ ਵਰਮਾ ਸਾਇਨਾ ਨਰਿੰਦਰ ਕੌਰ ਸਰਬਜੀਤ ਕੌਰ ਕਮਲਜੀਤ ਕੌਰ ਮਨਜੀਤ ਕੌਰ ਸੁਰਿੰਦਰ ਕੌਰ ਰਾਜਵੀਰ ਅਟਵਾਲ ਤੋਂ ਇਲਾਵਾ ਮੋਹੱਲਾ ਨਿਵਾਸੀ ਮੌਜੂਦ ਸੀ ਉੱਠ ਕੇ ਸਵੇਰੇ ਜਿਹੜੀ ਖਾਈਆ ਤੋੜੇ ਚਿੱਟੇ ਮੈਂ ਅੰਜੂਟਵਾਲ ਕੌਂਸਲਰ ਬਾਟ ਨੰਬਰ 7 ਅੱਜ ਮੇਰੇ ਬਾੜ ਵਿੱਚ ਤੀਆਂ ਦਾ ਪ੍ਰੋਗਰਾਮ ਬੀਬੀਆਂ ਭੈਣਾਂ ਨੇ ਕਰਵਾਇਆ ਤੇ ਇਸ ਪ੍ਰੋਗਰਾਮ ਦਾ ਘਾਟਾ ਮੇਰੇ ਤੋਂ ਕਰਵਾਇਆ ਗਿਆ ਤੇ ਇਹ ਜਿਹੜਾ ਪ੍ਰੋਗਰਾਮ ਆ ਇਹ ਹਰ ਸਾਲ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਆ ਤੇ ਜੜੀਆਂ ਵਿਆਹਾਂ ਜਾਂ ਨੇੜੀ ਸੰਧੀਆਂ ਆਪਣੇ ਪੇਕੇਆਂ ਦੇ ਘਰ ਆ ਕੇ ਇਹ ਪ੍ਰੋਗਰਾਮ ਜਿਹੜਾ ਇਹ ਹੁੰਦਾ ਆ ਤੇ ਇਸ ਪ੍ਰੋਗਰਾਮ ਵਿੱਚ ਜਿਦਾ ਕਿਦਾਂ ਪਗੜਾ ਤੇ ਬੀਬੀਆਂ ਬੋਲਿਆ ਪਾ ਕੇ ਆਪਣੀ ਖੁਸ਼ੀ ਦਾ ਜ਼ਾਹਿਰ ਕਰਦੀਆਂ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਜਿਦਾ ਆਪਣੇ ਪੱਖੀਆਂ ਬੁੰਡੀਆਂ ਚਾਦਰਾਂ ਕੱਢ ਰਹੀਆਂ ਇਦਾਂ ਦੇ ਕੰਮ ਕਰਦੀਆਂ ਆ ਮੈਂ ਬਹੁਤ ਆਪਣੀ ਮਹੱਲਿਆ ਵਸੇ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਤੇ ਮੈਨੂੰ ਸੱਦਿਆ ਇਸ ਇਸ ਖੁਸ਼ੀ ਵੀ ਮਨਾਉਣ ਦਾ ਜਿਹੜਾ ਕਿ ਮੈਨੂੰ ਮੌਕਾ ਦਿੱਤਾ ਸਾਂਝੀ ਕਰਨ ਦਾ ਧੰਨਵਾਦ ਜਿੱਥੇ ਅੰਜੂ ਮਾਮ ਨੇ ਅਜੂ ਦਾ ਆਟਮ ਕੀਤਾ ਇੱਥੇ ਸਾਰੇ ਮੱਲੇ ਵਾਸੀਆਂ ਨੇ ਪੂਰੇ ਵਾਰਡ ਨੇ ਕੁੜੀਆਂ ਨੇ ਲੇਡੀਜ਼ ਨੇ ਤੀਆਂ ਦਾ ਤਿਹਾਰ ਸੈਲੀਬ੍ਰੇਟ ਕੀਤਾ ਔਰ ਉਹ ਕੁੜੀਆਂ ਨੂੰ ਕਾਫੀ ਚਾ ਸੀਗਾ ਮੈਂ ਦੋ ਤਿੰਨ ਦਿਨਾਂ ਤੋਂ ਦੇਖ ਰਹੀ ਸੀ ਕਾਫੀ ਜ਼ਿਆਦਾ ਮਹਿੰਦੀ ਇਹ ਉਹ ਐਕਚੁਅਲੀ ਕੀ ਹੈ ਕਿ ਪਹਿਲਾਂ ਇਹ ਸਾਡੀ ਪੁਰਾਣੀ ਰੀਤੀ ਰਿਵਾਜ ਆ ਜਿਹੜੇ ਲੋਕੀ ਯੰਗਸਟਰ ਭੁੱਲ ਰਹੇ ਸੀ ਹੁਣ ਤੀਆਂ ਸਭ ਨੂੰ ਪਤਾ ਹੈ ਨਾਰਮਲੀ ਸਭ ਗਰਲਜ਼ ਔਰ ਲੇਡੀਜ਼ ਨੂੰ ਪਤਾ ਹੈ ਪਹਿਲਾਂ ਅਗਰ ਆਪਾਂ ਪਿੱਛੇ ਜਾਈਏ ਕੁੱਲ کیسے ਗਏ ਉਹਨ بڑے ਚਾਹ ਦੇ ਨਾਲ ਕੁੜੀਆਂ ਇਹ ਤਿਹਾਰ ਮਨਾ ਰਹੀਆਂ ਇਹਦੇ ਵਿੱਚ ਇੱਥੇ ਖੀਰ ਵਗੈਰਾ ਜੋ ਵੀ ਉਹ ਉਹਨਾਂ ਨੇ ਖਾਣੀ ਆ ਤੇ ਇਹਨੂੰ ਵਧੀਆ ਤਰ੍ਹਾਂ ਮਨਾਣਾ ਗਿੱਧਾ ਵਗੈਰਾ ਪਾ ਕੇ ਐਂਡ ਅੰਜੂ ਜੀ ਦਾ ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦੀ ਆ ਕਿ ਇੱਥੇ ਆਏ ਤੇ ਸਾਡੇ ਇੱਥੇ ਬੱਚਿਆਂ ਦੇ ਨਾ ਹੌਸਲਾ افزਾਈ ਕੀਤੀ ਥੈਂਕ ਯੂ